ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਨਵੀਂ ਵੀਡੀਓ ਲੈ ਕੇ ਆਇਆ ਤੁਹਾਡੇ ਸਾਹਮਣੇ। ਇੱਕ ਬੜਾ ਵੱਡਾ ਜਿਹੜਾ ਬਿਆਨ ਆ ਹਿੰਦੂ ਨੇਤਾ ਵੱਲੋਂ ਦਿੱਤਾ ਗਿਆ ਹੈਗਾ, ਧਮਕੀ ਭਰੇ ਲਹਿਜੇ ਦੇ ਵਿੱਚ ਤੇ ਗਲ ਦੇ ਵਿੱਚ ਬੀਜੇਪੀ ਦਾ ਪਟਾ ਪਾਇਆ ਹੋਇਆਗਾ। ਇਹ ਕਿਉਂ ਜਿਹੜਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਬਾਰ-ਬਾਰ? ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀਂ ਜਿਹੜਾ ਲੁਧਿਆਣੇ ਦੇ ਵਿੱਚ ਇੱਕ ਘਟਨਾ ਵਾਪਰੀ ਸੀ ਸ਼ਿਵ ਸੈਨਾ ਆਗੂ ਥਾਪਰ ਨਾਲ, ਉਸ ਤੋਂ ਬਾਅਦ ਹਿੰਦੂਆਂ ਨੇ ਕਿਹਾ ਕਿ ਅਸੀਂ ਐਂ ਕਰ ਦਾਂਗੇ ਜਾਂ ਕਰ ਦਾਂਗੇ। ਉਸ ਤੋਂ ਬਾਅਦ ਜਿਹੜੇ ਨਿਹੰਗ ਸਿੰਘ ਉਹ ਫੜੇ ਗਏ। ਅਸੀਂ ਵੀ ਨਿੰਦਿਆ ਕੀਤੀ ਕਿ ਮਾੜਾ ਗਾ, ਕਿਸੇ ਨੂੰ ਮਾਰਨਾ ਕੁੱਟਣਾ, ਕਿਸੇ ਲਈ ਇਹ ਟਾਰਗੇਟ ਕਰਨਾ ਮਾੜਾ ਗਾ। ਪਰ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਗਾ, ਤੁਹਾਨੂੰ ਮੈਂ ਇੱਕ ਵੀਡੀਓ ਸੁਣਾਉਣਾ, ਤਾਂ ਤੁਸੀਂ ਵੀਡੀਓ ਸੁਣ ਕੇ ਪਹਿਲਾਂ ਫੇਰ ਹੀ ਗੱਲ ਕਰਦੇ ਆਪਾਂ। ਪਹਿਲਾਂ ਤੁਸੀਂ ਵੀਡੀਓ ਸੁਣ ਲਓ ਧਿਆਨ ਦੇ ਨਾਲ। ਇਹਨਾਂ ਲੋਕਾਂ ਦੇ ਅੰਦਰ ਇੰਨਾ ਜ਼ਹਿਰ ਭਰਿਆ ਪਿਆ ਸਿੱਖਾਂ ਤੇ ਮੁਸਲਮਾਨਾਂ ਲਈ, ਤੁਸੀਂ ਆਪ ਕਹੋਗੇ ਵੀ ਯਾਰ ਇਹ ਤਾਂ ਨਜਾਇਜ਼ ਧੱਕਾ ਗਾ, ਸਰੇਆਮ ਸਿੱਖਾਂ ਤੇ ਮੁਸਲਮਾਨਾਂ ਨਾਲ ਧੱਕਾ ਗਾ। ਤੇ ਪ੍ਰਸ਼ਾਸਨ ਕੋਲੇ ਬੈਠਾ ਗਾ, ਡੀਐਸਪੀ ਆ ਮੌਕੇ ਦਾ, ਚਾਹੇ ਕੋਈ ਵੀ ਆ। ਤੁਹਾਨੂੰ ਮੈਂ ਪਹਿਲਾਂ ਵੀਡੀਓ ਸੁਣਾ ਦਿੰਦਾ ਤੇ ਫਿਰ ਆਪਾਂ ਗੱਲ ਕਰਦੇ ਹਾਂ ਅੱਗੇ।
48 घंटे हैं, 48 घंटे में आपको जो करना कर लो, नहीं तो भाई साहब 48 घंटे बाद यहाँ पे 1.5 लाख मुसलमान है या 2 लाख मुसलमान है, सारे काट दूंगा मैं। यहाँ पे 1.5 लाख मुसलमान है या 2 लाख मुसलमान है, सारे काट दूंगा मैं। 48 घंटा 1 मिनट के बाद एक एक के हाथ में तलवार दे दूंगा।
हाँ, तो सुन लिया, कैसे लगा आपको सुनने के बाद कि 1.5 से 2 लाख मुसलमानों को 48 घंटे में काटने की बात होती है पुलिस वालों के सामने। इसके ऊपर ना कोई एफआईआर है और ना कोई एक्शन है। अगर इसी जगह पर वो मुसलमान होता और अगर जरा सा भी बोल देता कुछ, तो वो जेल के अंदर और उसकी पीठ लाल होती, उसकी हाथ और पैर तोड़ दिए जाते। लेकिन यहाँ पर ये मुसलमान नहीं, कोई और है। और 48 घंटा 1 मिनट के बाद ये सबके हाथ में तलवार देगा और मुसलमानों को काटने के लिए बोलेगा। ये मुसलमानों के लिए धमकी देता है, फिर भी सबके सब खामोश हैं। यही है सब।
ਸੁਣ ਲਿਆ ਵੀਡੀਓ? ਤੁਹਾਨੂੰ ਇੱਕ ਵਾਰੀ ਮੈਂ ਥੋੜ੍ਹੀ ਜਿਹੀ ਕਲਿੱਪ ਦੁਬਾਰੇ ਸੁਣਾ ਦਿੰਦਾ, ਸੋਸ਼ਲ ਮੀਡੀਆ ਤੇ ਜਿਹੜੇ ਵਾਇਰਲ ਹੋ ਰਿਹਾ ਹੈਗਾ, ਸਰੇਆਮ ਜਿਹੜੀ ਧਮਕੀ ਦਿੰਦੇ। ਆਪਾਂ ਗੱਲ ਬਾਅਦ ਚ ਕਰਦੇ ਹਾਂ, ਇੱਕ ਵਾਰੀ ਤੁਸੀਂ ਹੋਰ ਸੁਣ ਲਓ।
घंटे हैं, 48 घंटे में आपको जो करना कर लो, नहीं तो भाई साहब 48 घंटे बाद यहाँ पे 1.5 लाख मुसलमान है या 2 लाख मुसलमान है, सारे काट दूंगा मैं। यहाँ पे 1.5 लाख मुसलमान है या 2 लाख मुसलमान है, सारे काट दूंगा मैं। 48 घंटा 1 मिनट के बाद एक एक के हाथ में तलवार दे दूंगा।
हाँ, तो सुन लिया, कैसे लगा आपको सुनने के बाद?
ਸੁਣ ਲਿਆ? ਇਹ ਬੀਜੇਪੀ ਦੇ ਗਲ ਦੇ ਵਿੱਚ ਜਿਹੜਾ ਉਹ ਮਫਲਰ ਜਾਂ ਕਹਿ ਦਈਏ ਆਪਾਂ, ਜਾਂ ਇਹਨੂੰ ਕੁਛ ਵੀ ਕਹਿ ਲਈਏ, ਚੰਨਾਂ ਵਾਲਾ ਗਾ, ਇਹਦੇ ਗਲ ਦੇ ਵਿੱਚ ਪਾਇਆ ਹੋਇਆ ਗਾ ਕੇਸਰੀ ਰੰਗ ਦਾ। ਇਹ ਦਿੱਲੀ ਦੀ ਜਿਹੜੀ ਗੱਲ ਆ, ਦਿੱਲੀ ਦੇ ਵਿੱਚ ਜਿਹੜਾ ਕੋਈ ਗਊ ਹੱਤਿਆ ਨੂੰ ਲੈ ਕੇ ਜਿਹੜਾ ਕੋਈ ਕਾਂਡ ਹੋਇਆ ਹੋਊ, ਇੱਕ ਗਊ ਦਾ ਕਹਿੰਦੇ ਮ੍ਰਿਤਕ ਆ ਜਿਹੜੀ ਉਹ ਮੰਦਰ ਦੇ ਕੋਲੋਂ ਮਿਲਦੀ ਆ। ਤੇ ਇਹ ਸ਼ਖਸ ਨੇ ਜਿਹੜਾ ਬੀਜੇਪੀ ਦਾ ਗਾ, ਹਿੰਦੂ ਆ ਨੇਤਾ, ਇਹ ਸ਼ਖਸ ਨੇ ਬਿਆਨ ਦਿੱਤਾ ਕਿ 48 ਘੰਟੇ ਦਿੱਤੇ ਪੁਲਿਸ ਨੂੰ, ਜੇਕਰ ਪੁਲਿਸ ਉਹਨਾਂ ਤੇ ਕਾਰਵਾਈ ਕਰਦੀ ਆ ਠੀਕ ਆ, ਜੇ 48 ਘੰਟਿਆਂ ਤੋਂ 1 ਮਿੰਟ ਵੀ ਉੱਤੇ ਹੋ ਗਿਆ, 1.5 ਲੱਖ ਜਾਂ 2 ਲੱਖ ਜਿੰਨੇ ਵੀ ਮੁਸਲਮਾਨ ਨੇ, ਕਹਿੰਦਾ ਮੈਂ ਸਾਰਿਆਂ ਨੂੰ ਕਾਟ ਕੇ ਕਹਿੰਦਾ ਉਹ ਕਰ ਦੂੰ, ਸਾਰਿਆਂ ਦੇ ਹੱਥ ਵਿੱਚ ਤਲਵਾਰਾਂ ਫੜਾ ਦੂੰ, ਮੈਂ ਸਾਰਿਆਂ ਦਾ ਗਲ ਕਾਟ ਦੂੰਗਾ। ਇਹ ਹਿੰਦੀ ਮੇਂ ਜਿਹੜੀ ਇਹਨੇ ਗੱਲਬਾਤ ਕੀਤੀ ਆ, ਦੇਖੋ ਕਿੱਡਾ ਵੱਡਾ ਜਿਹੜਾ, ਹੁਣ ਤੁਸੀਂ ਦੱਸੋ, ਇਹ ਲੋਕ ਕਿਸੇ ਵੀ ਕਮਿਊਨਿਟੀ ਹੋਵੇ, ਚਾਹੇ ਸਿੱਖ ਆ ਚਾਹੇ ਮੁਸਲਮਾਨ ਆ, ਅਸੀਂ ਕਹਿੰਦੇ ਆ ਚਾਹੇ ਹਿੰਦੂ ਆ, ਵੀ ਸਾਰੇ ਧਰਮ ਬਰਾਬਰ ਨੇ, ਸਾਰੇ ਇਨਸਾਨੀਅਤ ਨੇ। ਸਭ ਤੋਂ ਪਹਿਲਾਂ ਜੇ ਕੱਲ੍ਹ ਕੋਈ ਜਾਨਵਰ, ਪਸ਼ੂ, ਜਿਹਨੂੰ ਇਹ ਚਲੋ ਮਾਂ ਮੰਨਦੇ ਆ, ਮੰਨੀ ਜਾਣ, ਸਾਨੂੰ ਕੋਈ ਇਤਰਾਜ਼ ਨਹੀਂ। ਤੇ ਇੱਥੇ ਤਾਂ ਲੱਖਾਂ ਜਿਹੜੀਆਂ, ਹਜ਼ਾਰਾਂ ਜਿਹੜੀਆਂ ਮੌਤਾਂ ਨੇ, ਉਹ ਬੰਦਿਆਂ ਦੀਆਂ ਹੋ ਰਹੀਆਂ ਨੇ ਗਾਵਾਂ ਦੇ ਵਿੱਚ ਵੱਜ ਕੇ, ਸੜਕਾਂ ਤੇ ਸੁੰਨੀਆਂ ਤੁਰੀਆਂ ਫਿਰਦੀਆਂ ਨੇ, ਵਿਚਾਰੀਆਂ ਦਾ ਬੁਰਾ ਹਾਲ ਆ। ਸਰਦੀਆਂ ਦੇ ਵਿੱਚ ਵਿਚਾਰੀਆਂ, ਕੋਈ ਉਹ ਜੱਟ ਮਾਰ ਦਿੰਦਾ, ਕੋਈ ਉਹ ਫਲਾਨਾ ਮਾਰ ਦਿੰਦਾ, ਧਮਕਾ ਮਾਰ ਦਿੰਦਾ, ਗੱਡੀਆਂ ਥੱਲੇ ਆ ਐਕਸੀਡੈਂਟ ਹੋ ਹੋ ਲੋਕ ਮਰੀ ਜਾਂਦੇ ਨੇ। ਤੇ ਇਹਨੂੰ ਜੇ ਇੰਨਾ ਦਰਦ ਆ ਤੇ ਆਪਣੇ ਇਹ ਘਰੇ ਲੈ ਜੇ, ਸਾਰੀਆਂ ਗਊਆਂ ਨੂੰ ਬੰਨ੍ਹ ਲੇ। ਤੇ ਪਰ ਜਿਹੜੀ ਆ ਧਮਕੀ ਦਿੱਤੀ ਆ ਕਿ ਮੈਂ ਸਾਰੇ ਮੁਸਲਮਾਨਾਂ ਨੂੰ 48 ਘੰਟਿਆਂ ਦੇ ਵਿੱਚ ਵੱਢ ਦੂੰਗਾ, 2 ਲੱਖ ਦੇ ਕਰੀਬ ਆ। ਤੇ ਤੁਸੀਂ ਹੁਣ ਇਹ ਬਿਆਨ ਪੁਲਿਸ ਵਾਲਾ ਜਿਹੜਾ ਬੰਦਾ ਗਾ, ਮੁਲਾਜ਼ਮ ਆ, ਡੀਐਸਪੀ ਆ ਜਾਂ ਐਸਐਚਓ ਆ ਜਾਂ ਕੋਈ ਵੀ ਆ, ਡੀਐਸਪੀ ਮੈਨੂੰ ਲੱਗ ਰਿਹਾ ਗਾ, ਉਹਦੇ ਸਾਹਮਣੇ ਇਹੋ ਜਿਹਾ ਬਿਆਨ ਦੇਣਾ। ਉਸ ਤੋਂ ਬਾਅਦ ਫਿਰ ਮੁਸਲਮਾਨ ਨੇ ਵੀ ਇੱਕ ਗੱਲ ਕਹੀ ਹੈ, ਕਹਿੰਦਾ ਜੇ ਕੋਈ ਹੋਰ ਧਰਮ ਦਾ ਹੁੰਦਾ ਤਾਂ ਸਾਡੇ ਨਾਲ ਕੀ ਬਣਦਾ ਗਾ, ਤੇ ਜੇਲ੍ਹਾਂ ਦੇ ਵਿੱਚ ਸੁੱਟਿਆ ਜਾਂਦਾ। ਹੁਣ ਗੱਲ ਇਹ ਆ ਕਿ ਲੋਕ ਸਰੇਆਮ ਪਹਿਲਾਂ ਧਮਕੀਆਂ ਦਿੰਦੇ ਨੇ ਜਾਨੋਂ ਮਾਰਨ ਦੀਆਂ, ਕਦੇ ਗੁਰੂਆਂ ਨੂੰ ਕੁਛ ਬੋਲਦੇ ਨੇ, ਫਿਰ ਕਹਿੰਦੇ ਸਾਡੇ ਤੇ ਹਮਲੇ ਹੁੰਦੇ ਨੇ, ਫਿਰ ਇਹ ਸਿਕਿਉਰਟੀਆਂ ਲੈਂਦੇ ਨੇ, ਕੋਈ ਜ਼ੈਡ ਸਿਕਿਉਰਟੀ ਆ, ਕੋਈ ਫਲਾਨਾ। ਇਹ ਨੇ ਵਪਾਰੀ ਲੋਕ, ਵੱਡੇ ਲੋਕ, ਇਹਨਾਂ ਨੂੰ ਸਿਕਿਉਰਟੀਆਂ ਚਾਹੀਦੀਆਂ ਨੇ। ਇਹ ਕਿਵੇਂ ਨਾ ਕਿਵੇਂ ਕਰਕੇ ਜਿਹੜਾ ਇਹ ਬੋਲ ਕਬੋਲ ਬੋਲ ਕੇ ਜਿਹੜੇ ਸਿਕਿਉਰਟੀਆਂ ਲੈਂਦੇ ਨੇ। ਇੱਕ ਹੁਣ ਕੱਲ੍ਹ ਜਿਹੜਾ ਬਿਆਨ ਆਇਆ ਆਪ ਦੇ ਐਮਐਲਏ ਆ ਕੋਈ, ਉਹਦਾ ਬਿਆਨ ਆਇਆ ਕਿ ਥਾਪਰ ਨੇ ਜਿਹੜਾ ਸਾਕਾ ਨੀਲਾ ਸਮੇਂ ਜਿਹੜੇ ਲੱਡੂ ਵੰਡੇ ਸੀ, ਇਸ ਕਰਕੇ ਕਹਿੰਦਾ ਇੱਥੇ ਹਮਲਾ ਹੋਇਆ। ਦੇਖੋ ਹੁਣ ਸਰਕਾਰ ਦਾ ਨੁਮਾਇੰਦਾ ਹੋਵੇ, ਉਹਨੂੰ ਸਾਰਾ ਕੁਝ ਪਤਾ ਹੋਵੇ। ਗੱਲ ਇਹ ਆ ਕਿ 6 ਜੂਨ 1984 ਨੂੰ ਜਿਹੜਾ ਸਿੱਖਾਂ ਵੱਲੋਂ ਸ਼ਹੀਦੀ ਦਿਵਸ ਮਨਾਇਆ ਜਾਂਦਾ ਅਕਾਲ ਤਖਤ ਸਾਹਿਬ ਵਿਖੇ। ਸਾਰਿਆਂ ਨੂੰ ਪਤਾ ਕਿ ਦਰਬਾਰ ਸਾਹਿਬ ਤੇ 1984 ਵਿੱਚ ਅਟੈਕ ਹੋਇਆ ਸੀ। ਸ਼ਹੀਦੀ ਦਿਵਸ ਮਨਾਉਣ ਤੇ ਜਿਹੜੇ ਇਹ ਲੋਕ 6 ਜੂਨ ਨੂੰ ਲੱਡੂ ਵੰਡਦੇ ਆ। 1984 ਵੇਲੇ ਵੀ ਇਹਨਾਂ ਨੇ ਲੱਡੂ ਵੰਡੇ, ਸ਼ਰਾਬਾਂ ਪੀਤੀਆਂ ਫੌਜ ਨੇ ਅੰਦਰ ਵੜ ਕੇ, ਤੇ ਪਿੰਡਾਂ ਦੇ ਵਿੱਚ ਵੀ ਇਹਨਾਂ ਨੇ ਲੱਡੂ ਵੰਡੇ। ਤੇ ਇਹ ਜਿਹੜੇ ਹੁਣ 6 ਜੂਨ ਆ, 40 ਸਾਲ ਹੋ ਗਏ, ਜ਼ਖਮ ਅਜੇ ਸਿੱਖਾਂ ਦੇ ਹਰੇ ਨੇ। ਤੇ ਕਿੱਥੇ ਹਿੰਦੂ ਭਾਈਚਾਰੇ ਨੂੰ ਕਹਿਣਾ ਸੀ ਕਿ ਭਾਈ ਬਹੁਤ ਜਿਹੜਾ ਮਾੜਾ ਹੋਇਆ ਤੇ ਅਸੀਂ ਤੁਹਾਡੇ ਨਾਲ ਜਿਹੜਾ ਬਰਾਬਰ ਸ਼ਰੀਕ ਹੁੰਦੇ ਹਾਂ ਦਰਬਾਰ ਸਾਹਿਬ ਅਕਾਲ ਤਖਤ ਸਾਹਿਬ ਦੇ ਵਿਖੇ। ਪਰ ਨਹੀਂ, ਇਹ ਲੋਕ ਖੁਸ਼ੀ ਦੇ ਵਿੱਚ ਲੱਡੂ ਵੰਡਦੇ ਆ। ਇਹ ਆਤੰਕਵਾਦੀ ਕਹਿੰਦੇ ਆ। ਜਿਹੜੇ ਦਰਬਾਰ ਸਾਹਿਬ ਦੇ ਵਿੱਚ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਸ਼ਹੀਦੀ ਦਿਵਸ ਸੀ 3 ਜੂਨ ਤੋਂ ਲੈ ਕੇ, ਤੇ ਉਹਦੇ ਵਿੱਚ ਨਿਹੱਥੇ ਜਿਹੜੇ ਲੋਕ ਮਾਰੇ ਗਏ ਨੇ, ਉਹਨਾਂ ਦੀ ਖੁਸ਼ੀ ਵਿੱਚ ਇਹ ਲੱਡੂ ਵੰਡਦੇ ਆ। ਫਿਰ ਕਹਿੰਦੇ ਸਾਡੇ ਤੇ ਹਮਲੇ ਹੁੰਦੇ ਆ। ਮੈਂ ਤੈਨੂੰ ਪਹਿਲਾਂ ਵੀ ਕਿਹਾ ਕਿ ਅਸੀਂ ਨਾ ਤਾਂ ਕਿਸੇ ਹਮਲਿਆਂ ਦੇ ਹਮਾਇਤੀ ਆ, ਅਸੀਂ ਤਾਂ ਹਮੇਸ਼ਾ ਵਿਰੋਧ ਕਰਦੇ ਆ ਕਿ ਕਿਸੇ ਉੱਤੇ ਜਾਨਲੇਵਾ ਹਮਲਾ ਮਾੜਾ ਗਾ, ਕਿਸੇ ਨੂੰ ਗਾਲ ਦੇਣੀ ਮਾੜੀ ਆ, ਕਿਸੇ ਨੂੰ ਧਮਕੀ ਦੇਣੀ ਮਾੜੀ ਆ। ਇਹ ਸਮਾਜ ਲਈ ਚੰਗੇ ਕੰਮ ਨਹੀਂ ਇਹ। ਇਹਨਾਂ ਲੋਕਾਂ ਦੇ ਨਾਲ ਖਾਸ ਕਰਕੇ ਉਹ ਲੀਡਰ ਨੇ ਜਿਹੜੇ ਨੁਮਾਇੰਦੇ ਨੇ, ਜਿਹੜੇ ਮੰਨ ਲਓ ਖਾਸ ਨੁਮਾਇੰਦੇ ਨੇ, ਅਸੀਂ ਕਹਿੰਦੇ ਵੀ ਹਿੰਦੂਆਂ ਦੇ ਅਸੀਂ ਰਾਖੇ ਆ। ਹਿੰਦੂਆਂ ਦੇ ਰਾਖਿਆਂ ਵੱਲੋਂ ਜਦੋਂ ਇਹੋ ਜਿਹੇ ਬਿਆਨ ਦਿੱਤੇ ਜਾਂਦੇ ਨੇ, ਭੜਕਾਊ ਬਿਆਨ ਦਿੱਤੇ ਜਾਂਦੇ ਨੇ, ਫਿਰ ਐਕਸ਼ਨ ਦਾ ਰਿਐਕਸ਼ਨ ਤਾਂ ਹੁੰਦਾ ਗਾ। ਇਹ ਹਮੇਸ਼ਾ ਹੀ ਹੁੰਦਾ ਆ ਰਿਹਾ ਗਾ, 1978 ਤੋਂ ਲੈ ਕੇ ਹੁਣ ਤੱਕ ਲਾ ਲਓ ਜੋ ਵੀ ਹੋਇਆਗਾ। ਮੌਕੇ ਤੇ ਬੰਦੇ ਦੇ ਕਈ ਵਾਰੀ ਗੁੱਸਾ ਨਹੀਂ ਕਾਬੂ ਹੁੰਦਾ, ਘਰਾਂ ਦੇ ਵਿੱਚ ਵੀ ਲੜਾਈਆਂ ਹੁੰਦੀਆਂ ਨੇ, ਪਰ ਇਹ ਨਹੀਂ ਕਿ ਇੱਕ ਕਮਿਊਨਿਟੀ ਦਾ ਬੰਦਾ ਇੱਕ ਨੇ ਗਲਤੀ ਕੀਤੀ ਆ ਤੇ ਸਾਰੇ ਕਹਦੇ ਵੀ ਮੈਂ ਤਾਂ ਸਾਰੇ ਮੁਸਲਮਾਨਾਂ ਨੂੰ ਮਾਰ ਦੂੰਗਾ। ਕੀ ਦੱਸੋ, ਇਹਨੂੰ ਪਤਾ ਸੀ ਵੀ ਮੁਸਲਮਾਨ ਨੇ ਗਾਂ ਮਾਰੀ ਆ? ਇਹ ਲੋਕ ਦੇਖੋ ਕਿੱਡੇ ਵੱਡੇ ਜਿਹੜੇ ਜ਼ਾਲਮ ਲੋਕ ਬੈਠੇ ਨੇ, ਤੇ ਪੁਲਿਸ ਪ੍ਰਸ਼ਾਸਨ ਕੁਛ ਨਹੀਂ ਕਰ ਰਿਹਾ, ਸਰਕਾਰਾਂ ਕੁਝ ਨਹੀਂ ਕਰ ਰਹੀਆਂ। ਫਿਰ ਲੋਕ ਇਹ ਜਿਹੜੇ ਪਿੱਟਦੇ ਨੇ, ਇਹਨਾਂ ਦੀਆਂ ਘਰ ਵਾਲੀਆਂ ਵੀ ਪਿੱਟਦੀਆਂ ਨੇ, ਇਹਨਾਂ ਦੇ ਆਲੇ ਦੁਆਲੇ ਪਿੱਟਦੇ ਆ। ਕੱਲ੍ਹ ਵੀ ਇੱਕ ਜਿਹੜਾ ਥਾਪਰ ਸਾਹਿਬ ਨੂੰ ਜਿਹੜਾ ਉੱਥੇ ਗੱਲਬਾਤ ਕਹਿ ਰਿਹਾ ਸੀ ਇੱਕ ਸੰਡਾਲਿਆ ਜਿਹੜਾ ਕਿ ਤੂੰ ਮੈਨੂੰ ਕਹਿੰਦਾ, ਮੀਡੀਆ ਨੇ ਸਵਾਲ ਪੁੱਛਿਆ ਕਿ ਤੂੰ ਗੁਰੂਆਂ ਦੇ ਖਿਲਾਫ ਬੋਲਿਆ, ਤੇ ਉਹਨੂੰ ਤਾਂ ਅਜੇ ਬੋਲਣ ਨਹੀਂ ਦਿੱਤਾ। ਦੂਜੇ ਨੇ ਕਹਤਾ ਜੀ ਨਹੀਂ ਨਹੀਂ, ਅਜੇ ਨਹੀਂ ਕੋਈ ਸ਼ਬਦ ਨਹੀਂ ਬੋਲੇ। ਇਹਨੇ ਕਿਹਾ ਸੀ ਕਿ ਗੁਰੂ ਤੇਗ ਬਹਾਦਰ ਜੀ ਨੇ ਕੋਈ ਹਿੰਦੂਆਂ ਲਈ ਕੋਈ ਕੁਰਬਾਨੀ ਨਹੀਂ ਦਿੱਤੀ, ਆਪਣੇ ਲਈ ਦਿੱਤੀ ਹੈ। ਕਹਿੰਦਾ ਉਹ ਹਿੰਦੂ ਸੀ।
ਐਸੇ ਸ਼ਬਦ ਇਹ ਵਰਤਦੇ ਨੇ, ਬਾਅਦ ਦੇ ਵਿੱਚ ਮੁੱਕਰ ਜਾਂਦੇ ਨੇ। ਹੁਣ ਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ ਹੈਗਾ, ਹੁਣ ਤਾਂ ਮੁੱਕਰਨ ਵਾਲਾ ਕੰਮ ਹੀ ਨਹੀਂ ਰਿਹਾ। ਜਿਸ ਤਰ੍ਹਾਂ ਕਹਿੰਦੇ ਹੁੰਦੇ ਆ, ਬੋਲ ਜ਼ਬਾਨ ਚੋਂ, ਤੀਰ ਕਮਾਨ ਚੋਂ ਨਿਕਲ ਜੇ ਇੱਕ ਵਾਰੀ, ਵਾਪਸ ਨਹੀਂ ਹੁੰਦਾ। ਜਿਹੜੇ ਬੋਲ ਜ਼ਬਾਨ ਚੋਂ ਨਿਕਲੇ ਹੋਏ ਨੇ, ਸੋਸ਼ਲ ਮੀਡੀਆ ਭਰੀ ਪਈ ਆ ਸਾਰਿਆਂ ਦੇ, ਹੁਣ ਤਾਂ ਅਗਲਾ ਮਿੰਟਾਂ ਦੇ ਵਿੱਚ ਕੱਢ ਲੈਂਦਾ ਗਾ। ਇੱਥੇ ਹੁਣ ਕੋਈ ਮੁੱਕਰ ਨਹੀਂ ਸਕਦਾ। ਅਸੀਂ ਕਹਿੰਦੇ ਆ, ਫੇਰ ਵੀ ਦੁਬਾਰੇ ਕਹਿੰਦੇ ਆ ਵੀ ਸਾਰੀ ਕੌਮ ਨੂੰ ਰਲ ਮਿਲ ਕੇ ਚੱਲਣਾ ਚਾਹੀਦਾ। ਸਿੱਖ ਆ, ਹਿੰਦੂ ਆ, ਮੁਸਲਮਾਨ ਆ, ਸਿੱਖ ਭਾਈਚਾਰਾ ਬਣਾਉਣਾ ਚਾਹੀਦਾ ਗਾ, ਆਪਸ ਵਿੱਚ ਮਿਲ ਕੇ ਰਹਿਣਾ ਚਾਹੀਦਾ। ਇਨਸਾਨੀਅਤ ਸਭ ਤੋਂ ਵੱਡੀ ਚੀਜ਼ ਆ। ਇਹੋ ਜਿਹੇ ਬਿਆਨ ਦੇਣੇ ਜੇ ਤੁਸੀਂ ਬੰਦ ਨਾ ਕੀਤੇ ਤਾਂ ਫਿਰ ਇਹ ਕਿਤੇ ਨਾ ਕਿਤੇ ਐਕਸ਼ਨ ਦਾ ਰਿਐਕਸ਼ਨ ਹੁੰਦਾ ਰਹਿੰਦਾ ਹੈਗਾ। ਇਹ ਕੁਦਰਤੀ ਆ ਵਰਤਾਰਾ, ਕੋਈ ਬੰਦਾ ਜਾਣਬੁੱਝ ਕੇ ਨਹੀਂ ਕਰਦਾ। ਜਦੋਂ ਕੋਈ ਕਿਸੇ ਦੇ ਉੱਤੇ ਜ਼ਿਆਦਾ ਜਦੋਂ ਇਸ ਤਰ੍ਹਾਂ ਬਿਆਨ ਦਿੱਤੇ ਜਾਣ, ਤੁਹਾਨੂੰ ਮਾਰ ਦਾਂਗੇ, ਖਪਾ ਦਾਂਗੇ, ਕੁਚਲ ਦਾਂਗੇ, ਦਲ ਦਾਂਗੇ, ਦੱਸੋ ਫਿਰ ਇਹ ਲੋਕ, ਦੱਸੋ ਇਹਨਾਂ ਦਾ ਹੁਣ ਫਿਰ ਕੀ ਹੱਲ ਕੀ ਆ? ਪ੍ਰਸ਼ਾਸਨ ਕੋਲੇ ਬੈਠਾ ਸੁਣੀ ਜਾਂਦਾ, ਪ੍ਰਸ਼ਾਸਨ ਇਹਨਾਂ ਤੇ ਕਾਰਵਾਈ ਨਹੀਂ ਕਰਦਾ। ਕਿੱਥੇ ਤਾਂ ਇਹਨੂੰ ਫੜ ਕੇ ਨਾਲ ਦੀ ਨਾਲ ਅੰਦਰ ਕਰਨਾ ਸੀ। ਐਡੀ ਵੱਡੀ ਧਮਕੀ ਦਿੱਤੀ ਮੁਸਲਮਾਨਾਂ ਨੂੰ, 1.5 ਤੋਂ 2 ਲੱਖ ਦੇ ਕਰੀਬ ਕਹਿਤਾ ਕਿ ਸਾਰਿਆਂ ਨੂੰ ਮੈਂ ਕਾਟ ਦੂੰਗਾ, ਮੈਂ ਸਾਰਿਆਂ ਦੇ ਹੱਥ ਵਿੱਚ ਤਲਵਾਰਾਂ ਦੇ ਦੂੰਗਾ। ਹੁਣ ਤੁਸੀਂ ਦੱਸੋ, ਇਹ ਕੋਈ ਜਿਹੜਾ ਕੋਈ ਲੀਡਰ ਆ, ਪਤਾ ਨਹੀਂ ਕੀ ਇਹਦਾ ਨਾਮ ਆ, ਤੇ ਇਹ ਵੀਡੀਓ ਇਹਦੀ ਵਾਇਰਲ ਹੋ ਰਹੀ ਆ ਸੋਸ਼ਲ ਮੀਡੀਆ ਤੇ ਵਾਰ-ਵਾਰ। ਕਿਉਂ ਹੁੰਦੀ ਆ ਵਾਇਰਲ? ਇਹ ਤਾਂ ਕਰਕੇ ਹੁੰਦੀ ਆ ਕਿ ਜਿਹੜਾ ਥਾਪਰ ਸਾਹਿਬ ਦੇ ਸ਼ਿਵ ਸੈਨਾ ਵਾਲਾ ਗਾ, ਉਹਦੇ ਨਿਹੰਗ ਸਿੰਘਾਂ ਵੱਲੋਂ ਜਿਹੜਾ ਹਮਲਾ ਕੀਤਾ ਗਿਆ, ਨਿਹੰਗ ਸਿੰਘ ਫੜ ਲਏ ਤੇ ਬਾਅਦ ਦੇ ਵਿੱਚ ਇਹ ਫੇਰ ਇਹੋ ਜਿਹੇ ਬਿਆਨ ਦਿੰਦੇ ਨੇ। ਕੱਲ੍ਹ ਇੱਕ ਇਹਨਾਂ ਨੇ ਤੇ ਹਿੰਦੂਆਂ ਨੇ ਜਿਹੜੇ ਹੋਰ ਨੇ, ਇੱਕ ਰਜੀਵ ਟੰਡਨ ਆ, ਨਾਲ ਇਹ ਤਿੰਨ ਚਾਰ ਹਿੰਦੂ ਹੋਰ ਨੇ ਸ਼ਿਵ ਸੈਨਾ ਵਾਲੇ, ਉਹਨਾਂ ਨੇ ਸਿੱਖਾਂ ਦੀਆਂ ਧੀਆਂ ਭੈਣਾਂ ਬਾਰੇ ਇੰਨੇ ਅਪਸ਼ਬਦ ਬੋਲੇ ਨੇ, ਮਾੜੇ ਘਟੀਏ ਸ਼ਬਦ ਬੋਲੇ ਨੇ, ਮੈਂ ਆਪਦੇ ਮੂੰਹ ਦੇ ਵਿੱਚੋਂ ਨਹੀਂ ਬੋਲ ਸਕਦਾ। ਕੱਲ੍ਹ ਵੀ ਤੁਹਾਨੂੰ ਉਹ ਮੈਂ ਵੀਡੀਓ ਸੁਣਾਈ ਸੀ। ਫਿਰ ਤੁਸੀਂ ਦੱਸੋ ਕਿ ਹਮਲਾ ਜਿਹਨੇ ਕੀਤਾ ਉਹਨੂੰ ਫੜ ਲਿਆ ਪੁਲਿਸ ਨੇ, ਉਹ ਕੋਰਟ ਦੇਖੂਗੀ, ਸਰਕਾਰਾਂ ਦੇਖਣਗੀਆਂ ਮਾਮਲਾ। ਤੁਸੀਂ ਸਿੱਖਾਂ ਦੀਆਂ ਧੀਆਂ ਭੈਣਾਂ ਨੂੰ ਪੈ ਗਏ ਮਗਰ। ਸਿੱਖ ਕਦੇ ਵੀ ਕਿਸੇ ਨੂੰ ਗਾਲ ਨਹੀਂ ਕੱਢਦਾ। ਸਿੱਖ ਹਮੇਸ਼ਾ ਹਮੇਸ਼ਾ ਹਰੇਕ ਨੂੰ ਆਪਣੀਆਂ, ਚਾਹੇ ਕੋਈ ਧਰਮ ਦੀ ਆ, ਜਾਤ ਦੀ ਆ, ਪਾਤ ਦੀ ਆ, ਹਰੇਕ ਨੂੰ ਧੀਆਂ ਭੈਣਾਂ ਮੰਨਦਾ ਗਾ। ਪਰ ਇਹ ਲੋਕਾਂ ਨੇ ਸਿੱਧਾ ਆਮ ਸਰੇਆਮ ਜਿਹੜਾ ਕੱਲ੍ਹ ਸਿੱਖ ਕੌਮ ਦੀਆਂ ਧੀਆਂ ਭੈਣਾਂ ਨੂੰ ਇਹੋ ਜਿਹੇ ਸ਼ਬਦ ਬੋਲੇ ਨੇ, ਮੈਂ ਕਹਿਣਾ ਕਿ ਪ੍ਰਸ਼ਾਸਨ, ਸਰਕਾਰ ਕਿੱਥੇ ਆ ਤੇ ਇਹਨਾਂ ਉੱਤੇ ਤੁਰੰਤ ਐਕਸ਼ਨ ਲੈਣਾ ਚਾਹੀਦਾ। ਵੀਡੀਓ ਰਾਹੀਂ ਆਪਣੇ ਕਮੈਂਟ ਤੁਸੀਂ ਜ਼ਰੂਰ ਦੱਸਣੇ ਨੇ ਕਿ ਇਹ ਬੰਦਾ ਕੌਣ ਆ ਜਿਹਨੇ ਮੁਸਲਮਾਨਾਂ ਨੂੰ ਕਤਲੇਆਮ ਦੀ ਇੱਕ ਵੱਡੀ ਜਿਹੜੀ ਵੀਡੀਓ ਪਤਾ ਨਹੀਂ ਕਦੋਂ ਦਾ ਸੋਸ਼ਲ ਮੀਡੀਆ ਤੇ ਜਿਹੜੀ ਵਾਰ-ਵਾਰ ਵਾਇਰਲ ਹੋ ਰਹੀ ਆ, ਤੇ ਇਸ ਕਰਕੇ ਮੈਂ ਡਾਊਨਲੋਡ ਕਰਕੇ ਜਿਹੜੀ ਇਹ ਰੱਖ ਲਈ ਆ। ਬਾਅਦ ਵਿੱਚ ਉਹ ਮੁਸਲਮਾਨ ਇੱਕ ਜਿਹੜਾ ਥੋੜ੍ਹਾ ਜਿਹਾ ਜਵਾਬ ਵੀ ਦਿੰਦਾ, ਕਹਿੰਦਾ ਜੇ ਕੋਈ ਹੋਰ ਧਰਮ ਦਾ ਹੁੰਦਾ ਤਾਂ ਉਹਨਾਂ ਨੂੰ ਜੇਲ੍ਹ ਭੇਜਿਆ ਹੁੰਦਾ ਤੇ ਕੁੱਟ-ਕੁੱਟ ਕੇ ਉਹਦੀ ਜਿਹੜੀ ਪਿੱਠ ਲਾਲ ਕਰ ਦਿੰਦੀ ਪੁਲਿਸ। ਬਿਲਕੁਲ ਇਹ ਗੱਲ ਜਾਇਜ਼ ਆ ਤੇ ਸਹੀ ਆ। ਕਮੈਂਟ ਕਰਕੇ ਦੱਸਿਓ ਕਿ ਜਿਹੜਾ ਇਹ ਬਾਰ-ਬਾਰ ਇਹਨਾਂ ਵੱਲੋਂ, ਹਿੰਦੂਵਾਦੀਆਂ ਵੱਲੋਂ ਜਿਹੜੇ ਇਹ ਬਿਆਨ ਦਿੱਤੇ ਜਾਂਦੇ ਨੇ, ਇਸ ਲਈ ਸਮਾਜ ਦੇ ਵਿੱਚ ਪਾੜਾ ਪਾਇਆ ਜਾਂਦਾ ਗਾ, ਕੀ ਇਹ ਜਾਇਜ਼ ਨੇ ਜਾਂ ਨਜਾਇਜ਼ ਨੇ, ਜਾਂ ਇਹਨਾਂ ਉੱਤੇ ਜੇ ਉਹ ਕੋਈ ਕਾਰਵਾਈ ਹੁੰਦੀ ਆ, ਪੁਲਿਸ ਕਾਰਵਾਈ ਕਿਉਂ ਨਹੀਂ ਕਰਦੀ?
ਤੇ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹਨਾਂ ਲੋਕਾਂ ਤੱਕ ਜਿਹੜੀ ਇਹ ਵੀਡੀਓ ਪਹੁੰਚਦੀ ਹੋ ਜੇ, ਤਾਂ ਕਿ ਇਹਨਾਂ ਨੂੰ ਅਹਿਸਾਸ ਹੋ ਜੇ ਕਿਤੇ ਨਾ ਕਿਤੇ ਕਿ ਯਾਰ ਅਸੀਂ ਜਿਹੜੇ ਆਹ ਸ਼ਬਦ ਜਿਹੜੇ ਬੋਲੇ ਨੇ, ਇਹਨਾਂ ਵੱਲੋਂ ਜਿਹੜਾ ਨਾ ਕੋਈ ਮਾਫੀ ਮੰਗੀ ਜਾਂਦੀ ਆ, ਨਾ ਕੋਈ ਕੁਛ ਹੋਰ ਕੀਤਾ ਜਾਂਦਾ ਗਾ। ਇੱਕ ਵਾਰੀ ਇਹ ਬਿਆਨ ਦੇ ਦਿੰਦੇ ਨੇ, ਬਾਅਦ 'ਚ ਸਾਰੀ ਕੌਮ ਨੂੰ ਭੁਗਤਣੇ ਪੈਂਦੇ ਨੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।